ਫਰੀਦਕੋਟ ਕੇਂਦਰੀ ਜੇਲ੍ਹ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਅੱਜ ਉੱਥੇ ਅਜੀਬੋ ਗਰੀਬ ਜਿਹੜਾ ਮਾਮਲਾ ਆ, ਉੱਥੇ ਇੱਕ ਮਹਿਲਾ ਸੀ ਜਿਹੜੀ ਫਰੀਦਕੋਟ ਜੇਲ੍ਹ ਦੇ ਵਿੱਚ ਮੋਬਾਈਲ ਫੋਨ, ਸਿਮ ਕਾਰਡ ਤੇ ਮੈਮਰੀ ਕਾਰਡ ਸਪਲਾਈ ਕਰਦੀ ਸੀ, ਜਿਸ ਦਾ ਨਾਮ ਅੰਜੂ ਬਾਲਾ ਸੀ। ਇਸ ਦਾ ਪਤੀ ਦਰਅਸਲ ਫਰੀਦਕੋਟ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਆ। ਉਸ ਨੂੰ ਮਿਲਣ ਜਾਂਦੀ ਸੀ ਤਾਂ ਉਸ ਨੂੰ ਮੋਬਾਈਲ ਫੋਨ, ਸਿਮ ਕਾਰਡ ਦਿੰਦੀ ਸੀ ਤੇ ਉਹ ਅੱਗੇ ਵੇਚ ਕੇ ਪੈਸੇ ਕਮਾਉਂਦਾ
ਇਹਨਾਂ ਜੀ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਬਟਾ ਚੌਵੀ ਰਜਿਸਟਰ ਹੋਇਆ ਸੋਲਾਂ ਪੰਜ ਨੂੰ। ਇਹਦੇ ਵਿੱਚ ਇਹ ਹੈ ਜੀ, ਅਹ ਕੋਈ ਅੰਜੂ ਬਾਲਾ ਨਾਮ ਦੀ ਇੱਕ ਲੇਡੀ ਹੈਗੀ ਆ, ਉਹਦੇ ਘਰ ਵਾਲਾ ਸੁਖਚੈਨ ਸਿੰਘ ਜੇਲ੍ਹ 'ਚ ਬੰਦ ਹੈਗਾ। ਇਹ ਬਿਲਾਸਪੁਰ ਦੇ ਰਹਿਣ ਵਾਲੇ ਆ। ਇਹਨਾਂ ਇਹ ਆਪਣੇ ਜਾਲੀ ਡਾਕੂਮੈਂਟਸ ਤਿਆਰ ਕਰਕੇ ਉਹਦੇ ਤੇ ਮੋਬਾਈਲ ਲੈ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਡਿਲੀਵਰ ਕਰਦੇ ਆ ਜੇਲ੍ਹ ਦੇ ਅੰਦਰ। ਇਹਦੇ ਘਰ ਵਾਲਾ ਜੇਲ੍ਹ 'ਚ ਬੰਦ ਹੈਗਾ। ਹੁਣ ਕੇਸ ਰਜਿਸਟਰ ਕਰ ਲਿਆ ਜੀ, ਇਹਦੇ 'ਚ ਨੈਕਸਟ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਉਹ ਜੋ ਵੀ ਅੱਗੇ ਨਤੀਜਾ ਹੋਊਗਾ ਤੁਹਾਨੂੰ ਦੁਬਾਰਾ ਦੱਸਿਆ ਜਾਊਗਾ।
ਮੋਬਾਈਲ ਪਹਿਲਾਂ ਵੀ ਅੰਦਰ ਜਾਂਦੇ ਨੇ ਤੇ ਇਸ ਤਰ੍ਹਾਂ ਆਈਡੀ ਗਲਤ ਬਣਾ ਕੇ ਜਾਂਦੇ ਨੇ, ਪੁਲਿਸ ਕਾਰਵਾਈ ਤੱਕ ਕੀਤੀ ਜਾਊਗੀ, ਅਗਲੀ ਫਰਦਰ ਕਾਰਵਾਈ।
ਇਹਦੇ 'ਚ ਨਾ ਜੀ ਅਸੀਂ ਕਾਫੀ ਕੇਸ ਰਜਿਸਟਰ ਕੀਤੇ ਹੋਏ ਆ ਜਿਹੜੇ ਅੰਦਰ ਮੋਬਾਈਲ ਮਿਲੇ ਹੈਗੇ ਆ, ਤਾਂ ਉਹਦੇ ਵਿੱਚ ਨਾ ਸਾਰੀਆਂ ਚੀਜ਼ਾਂ ਫਿਰ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਹਰ ਬੰਦੇ ਕੋਈ ਉੱਥੇ ਭੇਜ ਦੂਗਾ। ਇਹਦੇ ਲਈ ਸਪੈਸ਼ਲ ਬੰਦੇ ਜਿਹੜੇ ਆ, ਫੈਂਕਾ ਪਾਰਟੀ ਹੁੰਦੀ ਆ ਇੱਕ, ਜਿਹੜੀ ਪਾਰਟੀ ਆ ਉਹ ਖਰੀਦਦੀ ਹੈਗੀ ਆ, ਫਿਰ ਉਹ ਆਈਡੀਆਂ ਵਗੈਰਾ ਜਾਲੀ ਤਿਆਰ ਕਰਕੇ ਇਹ ਇੱਕ ਪੂਰਾ ਗੈਂਗ ਆ। ਤਾਂ ਫਿਰ ਜਿਹੜਾ ਇਹਦੇ ਘਰ ਵਾਲਾ ਅੰਦਰ ਮੋਬਾਈਲ ਵੇਚਦਾ ਸੀਗਾ, ਉਹਦੇ ਤਹਿਤ ਇਹ ਕਾਰਵਾਈ ਹੋਈ ਆ। ਸੁਖਚੈਨ ਸਿੰਘ ਵੀ ਜਿਹੜਾ ਹੈਗਾ ਇਹਦੇ ਚ ਅਕਿਊਜ਼।
ਇਹ ਸਰ ਜੇਲ੍ਹ ਚ ਫੜਾਉਣਾ ਹੀ ਸੀ ਇਹ?
ਹਾਂਜੀ।
ਜੇਲ੍ਹ ਦੇ ਵਿੱਚ ਫੋਨ ਫੜਾਉਣਾ ਹੀ ਸੀ, ਕਿਵੇਂ ਹੋਣਾ ਸੀ?
ਇਹਨਾਂ ਦੀ ਸਾਡੀ ਇਨਫੋਰਮੇਸ਼ਨ ਸੀ ਕੋਈ, ਉਹਦੇ ਆਧਾਰ ਤੇ ਸੀ ਉਹ ਕੀਤਾ ਜੀ।
ਸੀ। ਇਹ ਮਾਮਲਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਤੋਂ ਸਾਹਮਣੇ ਆਇਆ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਜਦੋਂ ਅੱਖਾਂ ਖੁੱਲੀਆਂ ਤਾਂ ਪ੍ਰਸ਼ਾਸਨ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਬੜੀ ਸਤਰਕੀ ਦੇ ਨਾਲ ਜਿਹੜਾ ਉਸ ਉਸ ਨੌਜਵਾਨ ਨੂੰ, ਸੁਖਚੈਨ ਸਿੰਘ, ਜਿਸ ਦੀ ਘਰਵਾਲੀ ਆ, ਉਸ ਤੋਂ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਉਹਨੇ ਸਭ ਸੱਚ ਦੱਸ ਦਿੱਤਾ ਤੇ ਹੁਣ ਅੰਜੂ ਬਾਲਾ ਜਿਹੜੀ ਉਹਦੀ ਘਰਵਾਲੀ ਉਹ ਫਰਾਰ ਆ, ਉਸ ਦੀ ਪੁਲਿਸ ਭਾਲ ਕਰ ਰਹੀ ਹੈ। ਉਹ ਗਰੀਬ ਜਿਹੜਾ ਮਾਮਲਾ ਆ, ਉੱਥੇ ਇੱਕ ਮਹਿਲਾ ਸੀ ਜਿਹੜੀ ਫਰੀਦਕੋਟ ਜੇਲ੍ਹ ਦੇ ਵਿੱਚ ਮੋਬਾਈਲ ਫੋਨ, ਸਿਮ ਕਾਰਡ ਤੇ ਮੈਮਰੀ ਕਾਰਡ ਸਪਲਾਈ ਕਰਦੀ ਸੀ, ਜਿਸ ਦਾ ਨਾਮ ਅੰਜੂ ਬਾਲਾ ਸੀ। ਇਸ ਦਾ ਪਤੀ ਦਰਅਸਲ ਫਰੀਦਕੋਟ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਆ। ਉਸ ਨੂੰ ਮਿਲਣ ਜਾਂਦੀ ਸੀ ਤਾਂ ਉਸ ਨੂੰ ਮੋਬਾਈਲ ਫੋਨ, ਸਿਮ ਕਾਰਡ ਦਿੰਦੀ ਸੀ ਤੇ ਉਹ ਅੱਗੇ ਵੇਚ ਕੇ ਪੈਸੇ ਕਮਾਉਂਦਾ।
ਇਹਨਾਂ ਜੀ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਬਟਾ ਚੌਵੀ ਰਜਿਸਟਰ ਹੋਇਆ ਸੋਲਾਂ ਪੰਜ ਨੂੰ। ਇਹਦੇ ਵਿੱਚ ਇਹ ਹੈ ਜੀ, ਅਹ ਕੋਈ ਅੰਜੂ ਬਾਲਾ ਨਾਮ ਦੀ ਇੱਕ ਲੇਡੀ ਹੈਗੀ ਆ, ਉਹਦੇ ਘਰ ਵਾਲਾ ਸੁਖਚੈਨ ਸਿੰਘ ਜੇਲ੍ਹ 'ਚ ਬੰਦ ਹੈਗਾ। ਇਹ ਬਿਲਾਸਪੁਰ ਦੇ ਰਹਿਣ ਵਾਲੇ ਆ। ਇਹਨਾਂ ਇਹ ਆਪਣੇ ਜਾਲੀ ਡਾਕੂਮੈਂਟਸ ਤਿਆਰ ਕਰਕੇ ਉਹਦੇ ਤੇ ਮੋਬਾਈਲ ਲੈ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਡਿਲੀਵਰ ਕਰਦੇ ਆ ਜੇਲ੍ਹ ਦੇ ਅੰਦਰ। ਇਹਦੇ ਘਰ ਵਾਲਾ ਜੇਲ੍ਹ 'ਚ ਬੰਦ ਹੈਗਾ।
ਹੁਣ ਕੇਸ ਰਜਿਸਟਰ ਕਰ ਲਿਆ ਜੀ, ਇਹਦੇ ਚ ਨੈਕਸਟ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਉਹ ਜੋ ਵੀ ਅੱਗੇ ਨਤੀਜਾ ਹੋਊ ਤੁਹਾਨੂੰ ਦੁਬਾਰਾ ਦੱਸਿਆ ਜਾਊਗਾ।
ਜਿਹੜੇ ਮੋਬਾਈਲ ਪਹਿਲਾਂ ਵੀ ਅੰਦਰ ਜਾਂਦੇ ਨੇ ਤੇ ਇਸ ਤਰ੍ਹਾਂ ਆਈਡੀ ਗਲਤ ਬਣਾ ਕੇ ਜਾਂਦੇ ਨੇ, ਪੁਲਿਸ ਕਾਰਵਾਈ ਤੱਕ ਕੀਤੀ ਜਾਊਗੀ, ਅਗਲੀ ਫਰਦਰ ਕਾਰਵਾਈ।
ਇਹਦੇ ਚ ਨਾ ਜੀ ਅਸੀਂ ਕਾਫੀ ਕੇਸ ਰਜਿਸਟਰ ਕੀਤੇ ਹੋਏ ਆ ਜਿਹੜੇ ਅੰਦਰ ਮੋਬਾਈਲ ਮਿਲੇ ਹੈਗੇ ਆ, ਤਾਂ ਉਹਦੇ ਵਿੱਚ ਨਾ ਸਾਰੀਆਂ ਚੀਜ਼ਾਂ ਫਿਰ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਹਰ ਬੰਦੇ ਕੋਈ ਉੱਥੇ ਭੇਜ ਦੂਗਾ। ਇਹਦੇ ਲਈ ਸਪੈਸ਼ਲ ਬੰਦੇ ਜਿਹੜੇ ਆ, ਫੈਂਕਾ ਪਾਰਟੀ ਹੁੰਦੀ ਆ ਇੱਕ, ਜਿਹੜੀ ਪਾਰਟੀ ਆ ਉਹ ਖਰੀਦਦੀ ਹੈਗੀ ਆ, ਫਿਰ ਉਹ ਆਈਡੀਆ ਵਗੈਰਾ ਜਾਲੀ ਤਿਆਰ ਕਰਕੇ ਇਹ ਇੱਕ ਪੂਰਾ ਗੈਂਗ ਆ। ਤਾਂ ਫਿਰ ਜਿਹੜਾ ਇਹਦੇ ਘਰ ਵਾਲਾ ਅੰਦਰ ਮੋਬਾਈਲ ਵੇਚਦਾ ਸੀਗਾ, ਉਹਦੇ ਤਹਿਤ ਇਹ ਕਾਰਵਾਈ ਹੋਈ ਆ। ਸੁਖਚੈਨ ਸਿੰਘ ਵੀ ਜਿਹੜਾ ਹੈਗਾ ਇਹਦੇ ਚ ਅਕਿਊਜ਼।
ਇਹ ਸਰ ਹੁਣ ਜੇਲ੍ਹ ਚ ਫੜਾਉਣਾ ਹੀ ਸੀ ਇਹ?
ਹਾਂਜੀ,
ਜੇਲ੍ਹ ਦੇ ਵਿੱਚ ਫੋਨ ਫੜਾਉਣਾ ਹੀ ਸੀ, ਕਿਵੇਂ ਹੋਣਾ ਜੀ?
ਇਹਨਾਂ ਦੀ ਸਾਡੀ ਇਨਫੋਰਮੇਸ਼ਨ ਸੀ ਕੋਈ, ਉਹਦੇ ਆਧਾਰ ਤੇ ਅਸੀਂ ਉਹ ਕੀਤਾ ਜੀ।
ਦੱਸ ਇਹ ਮਾਮਲਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਤੋਂ ਸਾਹਮਣੇ ਆਇਆ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਜਦੋਂ ਅੱਖਾਂ ਖੁੱਲੀਆਂ ਤਾਂ ਪ੍ਰਸ਼ਾਸਨ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਬੜੀ ਸਤਰਕੀ ਦੇ ਨਾਲ ਜਿਹੜਾ ਉਸ ਉਸ ਨੌਜਵਾਨ ਨੂੰ, ਸੁਖਚੈਨ ਸਿੰਘ, ਜਿਸ ਦੀ ਘਰਵਾਲੀ ਆ, ਉਸ ਤੋਂ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਉਹਨੇ ਸਭ ਸੱਚ ਦੱਸ ਦਿੱਤਾ ਤੇ ਹੁਣ ਅੰਜੂ ਬਾਲਾ ਜਿਹੜੀ ਉਹਦੀ ਘਰਵਾਲੀ ਉਹ ਫਰਾਰ ਆ, ਉਸ ਦੀ ਪੁਲਿਸ ਭਾਲ ਕਰ ਰਹੀ ਹੈ।